ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਟੋਟੀਆਂ ਪਹੁੰਚੇ ਆ ਭਾਊ ਗੁਰਮੇਲ ਸਿੰਘ ਉਹਨਾਂ ਦੇ ਫਾਰਮ ਤੇ, ਵੀਰ ਗਗਨ ਉਹਨਾਂ ਦੇ ਕੋਲ।
ਲਿਆ ਕੇ
ਦੋ ਵਹਿੜਾਂ ਤੁਹਾਨੂੰ ਦਿਖਾਵਾਂਗੇ, ਡਿਟੇਲ ਦੋ ਵਹਿੜਾਂ ਦੀ ਤੁਹਾਨੂੰ ਇਸ ਸ਼ਾਰਟ ਵੀਡੀਓ ਦੇ ਵਿੱਚ ਮਿਲੂਗੀ। ਇੱਕ ਜਰਸੀ ਬਰੀਡ ਦੇ ਵਿੱਚ ਵਹਿੜ ਆ, ਦੂਜਾ ਸੂਆ ਸੂਣ ਵਾਲੀ।
ਆਈ ਆ ਸਾਈਡ ਤੇ ਹੋ ਕਰ
ਇੱਕ ਡੱਬੀ ਵਹਿੜ ਤੁਹਾਨੂੰ ਚੈੱਕ ਕਰਾ ਰਹੇ ਆ, ਪਲੂਣ ਪਹਿਲਾ ਸੂਆ। ਕੋਈ ਨਹੀਂ, ਹੌਸਲੇ ਨਾਲ ਆਉਂਦੇ ਗਗਨ, ਧਿਆਨ ਨਾਲ ਇਹਨੂੰ। ਕੋਈ ਨਹੀਂ, ਕੋਈ ਨਹੀਂ, ਹੌਸਲੇ ਨਾਲ ਆਉਂਦੇ, ਕੋਈ ਨਹੀਂ, ਠੰਡੀ ਆ, ਧੀਰੀ ਬਹੁਤ ਆ ਵਹਿੜ। ਸੋ ਸੀਲ ਸਾਊ ਦੋਸਤੋ ਵੱਛੀ ਆ, ਪਹਿਲਾ ਸੂਆ, ਛਿੱਗੀ ਵਹਿੜ ਆ, ਕੰਨੀਆਂ ਖਲੋਤੀਆਂ ਨੇ, ਦੁੱਧ ਦੰਦ।
ਬਰਾਬਰ ਤੇ ਕਰ।
ਇੱਧਰ ਜਰਸੀ ਮੇਰਾ ਭਰਾ ਚੈੱਕ ਕਰੋ, ਦੂਜਾ ਸੂਆ ਸੂਣ ਵਾਲੀ ਆ। ਤੇ ਬਾਕੀ ਚੱਡੇ ਲੇਵੇ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ।
ਤੋਰੀ ਆ, ਤੋਰੀ ਆ।
ਵਹਿੜਾਂ ਬਹੁਤ ਖੂਬਸੂਰਤ ਆ, ਰੇਟ ਬੜੇ ਜਾਇਜ਼ ਤੇ ਜੈਨੂਅਨ, ਛੋਟੇ ਛੋਟੇ ਜਿਹੇ ਮੁੱਲ ਆ। ਬਾਕੀ ਫੁੱਲ ਵਜਨ ਵੇਟ ਆ ਜਰਸੀ ਦਾ ਵੀ। ਤੇ ਜਿਹੜੀ ਇੱਧਰ ਵੇਖੋ ਤੁਸੀਂ ਸਟੇਟ ਪੱਟੇ ਦੇ ਵਿੱਚ। ਲੈ ਵੀ ਗਗਨ, ਮੋੜ ਦੋ, ਮੋੜ ਦੋ, ਘੁਮਾ ਲਓ ਪਰਲੇ ਪਾਸੇ ਨੂੰ।
ਮਾਲ ਕਾਲੀ
ਆਹ ਕਰੋ ਚੈੱਕ, ਠੀਕ ਆ ਜੀ। ਸੋ ਰੰਗ ਬਾਜ ਆ ਕਰਮ ਵਾਲੀਆਂ, ਠੀਕ ਆ ਜੀ, ਬਹੁਤ ਸੋਹਣੇ ਰੰਗ ਪ੍ਰਿੰਟ। ਤੇ ਬਾਕੀ ਥਣ ਲੇਵੇ ਮੇਰਾ ਭਰਾ ਚੈੱਕ ਕਰੋ। ਆ ਡੱਕ ਕੇ ਆਇਆ ਬਿਲਕੁਲ ਕਾਲੀ ਵੀਰ ਹੌਲੀ ਥੋੜਾ। ਹਾਂ, ਆਹ ਦੇਖੋ ਜੀ, ਠੰਮੇ ਨਾਲ ਤੁਰਨ ਤੋਂ ਵਹਿੜਾਂ ਨੂੰ, ਵਹਿੜਾਂ ਬਹੁਤ ਖੂਬਸੂਰਤ ਆ। ਆਹ ਕਰੋ ਚੈੱਕ, ਠੀਕ ਆ ਜੀ।
ਬਰਾਬਰ ਨਹੀਂ ਆ।
ਸੋ ਜਰਸੀ ਦੇ ਵਿੱਚ ਇੱਕ ਐਚ ਐਫ ਕ੍ਰੋਸ ਬਰੀਡ ਦੇ ਵਿੱਚ।
ਤੋਰ ਲਾ, ਛੱਡ ਦੇ ਪਰੇ।
ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਜੋੜੀ ਤੁਸੀਂ ਦੋਸਤੋ ਵਹਿੜਾਂ ਦੀ ਦੇਖ ਲਈ ਹੈ। ਗਗਨ, ਜਿਹੜੀ ਜਰਸੀ ਹੈ ਕਿੰਨੇ ਦੀ ਆਪਾਂ ਹਾਂ ਨਾ ਕੀਤੀ ਹੈ?
ਸੰਧੂ ਸਾਹਿਬ, ਇਹ ਬਾਹਠ ਹਜ਼ਾਰ ਦੀ ਹਾਂ ਤੇ ਨਾ ਹੀ ਆ।
ਠੀਕ ਹੈ, ਜਿਹੜੀ ਆ ਛਿੱਗੀ ਆਪਣੇ ਕੋਲ
ਇਹ ਸਤਾਹਠ ਦੀ ਬਿਲਕੁਲ ਦੇਣੀ ਆ।
ਲਓ ਵੀ ਇਹ ਸਤਾਹਠ ਹਜ਼ਾਰ ਦੀ ਹਾਂ ਨਾ ਦੇਣੀ ਆ, ਠੀਕ ਹੈ ਜੀ।
ਹਾਂ।
ਬਾਕੀ ਮੇਰਾ ਭਰਾ ਮਾਰ ਲਿਓ ਚਾਰਾ, ਵਹਿੜਾਂ ਦੋਵੇਂ ਬਹੁਤ ਖੂਬਸੂਰਤ ਆ।